ਹੈਲੋ, ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਸਾਰੀਆਂ ਭੈਣਾਂ ਮੈਨੂੰ ਨਾ ਬਹੁਤ ਦਿਨਾਂ ਤੋਂ ਡਿਮਾਂਡ ਕਰ ਰਹੀਆਂ ਸੀ ਕਿ ਦੀਦੀ, ਜਦੋਂ ਨਾ ਅਸੀਂ ਵਾਲ ਸਫੈਦ ਹੋਈ ਜਾਂਦੇ ਨੇ, ਕੋਈ ਕਹਿੰਦਾ ਮੇਰੇ 20 ਦੇ ਉਮਰ ਦੇ ਵਿੱਚ ਵਾਲ ਸਫੈਦ ਹੋ ਗਏ, ਕੋਈ ਕਹਿੰਦਾ ਮੇਰੇ 30 ਦੇ। ਦੇਖੋ, ਅੱਜ ਕੱਲ੍ਹ ਨਾ ਆਪਣੀਆਂ ਖੁਰਾਕਾਂ ਚੰਗੀਆਂ ਨਹੀਂ ਹੈਗੀਆਂ, ਤਾਂ ਹੀ ਆਪਣੇ ਵਾਲ ਸਫੈਦ ਹੋ ਰਹੇ ਨੇ। ਅੱਜ ਮੈਂ ਇੱਕ ਬਹੁਤ ਹੀ ਸੋਹਣੀ ਹੈ ਨਾ ਇਹ ਚੀਜ਼ ਬਣਾਈ ਹੈਗੀ। ਜਿਵੇਂ ਕਿ ਕਈ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਜਦੋਂ ਅਸੀਂ ਡਾਈ ਲਗਾਉਂਦੇ ਆ ਨਾ, ਚਾਹੇ ਕੋਈ ਵੀ ਹੇਅਰ ਕਲਰ ਲਾਈਏ ਅਸੀਂ, ਸਾਨੂੰ ਉਹਦੇ ਤੋਂ ਨਾ ਅਲਰਜੀ ਹੁੰਦੀ ਹੈ, ਇਨਫੈਕਸ਼ਨ ਹੋ ਜਾਂਦੀ ਹੈ, ਕਈਆਂ ਦੇ ਫੇਸ ਲਾਲ ਹੋ ਜਾਂਦੇ, ਕਈਆਂ ਦੀ ਅੱਖਾਂ ਨੂੰ ਇਨਫੈਕਸ਼ਨ ਹੋ ਜਾਂਦੀ ਹੈ ਨਾ। ਇਹ ਚੀਜ਼ ਆਪਾਂ ਨੇ ਜਿਹੜੀ ਬਣਾਈ ਹੈਗੀ, ਇਸ ਦੇ ਨਾਲ ਤੁਹਾਨੂੰ ਬਿਲਕੁਲ ਵੀ ਅਲਰਜੀ ਨਹੀਂ ਹੋਏਗੀ। ਤੇ ਵਾਲ ਆ ਜਿਵੇਂ ਕਿ ਕਹਿੰਦੇ ਨੇ ਵੀ ਮਹਿੰਦੀ ਲਗਾਉਣੇ ਆ ਅਸੀਂ ਦੀਦੀ, ਤਾਂ ਉਹਦੇ ਨਾਲ ਲਾਲ ਹੋ ਜਾਂਦੇ ਆ ਨਾ ਬਿਲਕੁਲ ਵਾਲ, ਤੇ ਉਹ ਚੰਗੇ ਵੀ ਨਹੀਂ ਲੱਗਦੇ ਹੈਗੇ। ਜਿਹੜੀ ਇਹ ਚੀਜ਼ ਮੈਂ ਬਣਾਈ ਹੈ ਨਾ, ਇਹਨੂੰ ਤੁਸੀਂ ਲਗਾਓਗੇ ਤਾਂ ਦੇਖੋ ਤੁਹਾਡੇ ਵਾਲ ਹਨਾ ਕਿੰਨੇ ਸੋਹਣੇ ਚਮਕਦਾਰ ਵੀ ਹੋਣਗੇ ਤੇ ਲਾਲ ਵੀ ਨਹੀਂ ਹੋਣਗੇ, ਤੇ ਨੇਚਰਲੀ ਤੌਰ ਤੇ ਹਨਾ ਜਿਵੇਂ ਕਿ ਆਪਣੇ ਆਮ ਵਾਲ ਹੁੰਦੇ ਹੈਗੇ ਉਦਾਂ ਹੀ ਹੋਣਗੇ, ਤੇ ਲੁੱਕ ਤੁਹਾਡੀ ਦੇਖਿਓ ਕਿੰਨੀ ਸੋਹਣੀ ਹੋਊਗੀ। ਇਸ ਚੀਜ਼ ਨੂੰ ਵਰਤਣ ਤੋਂ ਬਾਅਦ ਤੁਹਾਨੂੰ ਕਦੇ ਵੀ ਹੋਰ ਹੇਅਰ ਡਾਈ ਜਿਹੜੀਆਂ ਹੁੰਦੀਆਂ ਨੇ ਲਗਾਉਣ ਦੀ ਜ਼ਰੂਰਤ ਨਹੀਂ ਪਊਗੀ। ਥੋੜ੍ਹੀ ਜਿਹੀ ਮਿਹਨਤ ਹੈਗੀ, ਪਰ ਤੁਸੀਂ ਇਸ ਚੀਜ਼ ਨੂੰ ਲਗਾ ਕੇ ਫਿਰ ਹਫਤਾ ਤੁਹਾਨੂੰ ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈਗੀ। ਹਫਤਾ 15 ਦਿਨ ਅਗਰ, ਕਿਉਂਕਿ ਆਪਾਂ ਵਾਲ ਧੋਂਦੇ ਰਹਿੰਦੇ ਨਾ, ਤਾਂ ਕਰਕੇ ਆਪਣਾ ਜਿਹੜੇ ਵਾਲਾਂ ਤੋਂ ਕਲਰ ਹੈ ਉਹ ਲਹਿਣ ਲੱਗ ਜਾਂਦਾ ਹੈਗਾ। ਇਹ ਚੀਜ਼ ਇਦਾਂ ਦੀ ਹੈ, ਨਾਲੇ ਤਾਂ ਤੁਹਾਡੇ ਵਾਲਾਂ ਨੂੰ ਹਨਾ ਹੈਲਦੀ ਬਣਾਊਗੀ, ਲੰਬੇ ਵੀ ਬਣਾਊਗੀ, ਕੋਈ ਵੀ ਹੋਰ ਦਿੱਕਤ ਹੈ ਤੁਹਾਡੇ ਵਾਲਾਂ ਦੇ ਵਿੱਚ ਨਾ ਉਹ ਵੀ ਦੂਰ ਹੋਊਗੀ, ਤੇ ਤੁਹਾਡੇ ਵਾਲ ਕੁਦਰਤੀ ਤੌਰ ਤੇ ਬਲੈਕ ਵੀ ਹੋਣ ਲੱਗ ਜਾਣਗੇ। ਇਸ ਚੀਜ਼ ਨੂੰ ਬਣਾਉਣ ਦਾ
ਹਾਂਜੀ, ਆਪਾਂ ਨੂੰ ਹੁਣ ਚਾਹੀਦਾ ਸਭ ਤੋਂ ਪਹਿਲਾਂ ਥੋੜ੍ਹੇ ਜਿਹੇ ਪਿਆਜ਼ ਦੇ ਛਿਲਕੇ ਤੇ ਮੇਥੇ। ਇਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਤਵੇ ਦੇ ਉੱਪਰ ਭੁੰਨ ਲਾਂਗੇ। ਭੁੰਨਣਾ ਆਪਾਂ ਨੇ ਇਹਨਾਂ ਨੂੰ ਉਦੋਂ ਤੱਕ ਹੈ ਜਦੋਂ ਤੱਕ ਇਹ ਕਾਲੇ ਨਾ ਹੋ ਜਾਣ, ਜਦੋਂ ਕਿ ਬਿਲਕੁਲ ਬਲੈਕ ਹੋ ਜਾਂਦੇ ਨੇ। ਇਹਨਾਂ ਨੂੰ ਹਾਈ ਫਲੇਮ ਤੇ ਭੁੰਨਣਾ ਆਪਾਂ ਨੇ ਤਾਂ ਕਿ ਇਹ ਕਾਲੇ ਹੋ ਜਾਣ। ਇਹਦੇ ਵਿੱਚ ਤੁਸੀਂ ਨਾ ਰਾਈ ਵਗੈਰਾ ਵੀ ਸਾਰਾ ਕੁਝ ਜੋ ਜੋ ਕੁਝ ਪਾਉਣਾ ਉਹ ਮੈਂ ਤੁਹਾਨੂੰ ਦੱਸੂ। ਸੌਰੀ, ਰਾਈ ਨਹੀਂ ਪਾਉਣੀ, ਕਲੌਂਜੀ ਪਾਉਣੀ ਹੈ। ਕਈ ਵਾਰੀ ਨਾ ਮੈਂ ਕਨਫਿਊਜ਼ ਹੋ ਜਾਂਦੀ ਹਾਂ ਅਚਾਰ ਬਣਾਉਂਦੇ ਬਣਾਉਂਦੇ, ਜਦੋਂ ਕਈ ਵਾਰੀ ਇੱਦਾਂ ਦੀ ਚੀਜ਼ ਬਣਾਉਣੀ ਪੈ ਜਾਂਦੀ ਹੈ ਨਾ। ਵੈਸੇ ਤੁਹਾਨੂੰ ਪਤਾ ਹੀ ਹੈ ਵੀ ਹੈ ਨਾ, ਮੈਂ ਇੱਦਾਂ ਦੀ ਵੀਡੀਓ ਅੱਜ ਤੱਕ ਇੱਕੋ ਹੀ ਅਪਲੋਡ ਕੀਤੀ ਹੈ, ਪਰ ਇਹ ਮੈਨੂੰ ਭੈਣਾਂ ਬਹੁਤ ਡਿਮਾਂਡ ਕਰ ਰਹੀਆਂ ਸੀ, ਤਾਂ ਤਾਂਹੀਓ ਇਹ ਮੈਨੂੰ ਵੀਡੀਓ ਬਣਾਉਣੀ ਪੈ ਗਈ। ਕਹਿੰਦੀਆਂ ਨੇ ਵੀ ਭੈਣੇ ਸਾਡੇ ਹੈ ਨਾ ਵਾਲ ਲਾਲ ਹੋ ਜਾਂਦੇ ਨੇ, ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਵਾਲ ਲਾਲ ਦੀ ਜਗ੍ਹਾ ਹੈ ਨਾ, ਜਿੱਦਾਂ ਕਿ ਨੈਚੁਰਲ ਤੌਰ 'ਤੇ ਆਪਾਂ ਨੂੰ ਚਾਹੀਦੇ ਨੇ ਨਾ, ਨਾ ਲਾਲ, ਨਾ ਬਰਾਊਨ, ਨਾ ਬਲੈਕ, ਉੱਦਾਂ ਦਾ ਹੈ ਨਾ ਕਲਰ ਜਿਹਾ ਤੁਹਾਡੇ ਵਾਲਾਂ ਦਾ ਆਵੇਗਾ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਹੈ ਨਾ ਭੁੰਨ ਲੈਣਾ। ਦੇਖੋ, ਜਿਹੜੇ ਪਿਆਜ਼ ਤੇ ਮੇਥੇ ਨੇ ਇੱਦਾਂ ਆਪਣੇ ਬਲੈਕ ਕਰ ਲੈਣੇ ਆ। ਮੇਥੇ ਪਹਿਲਾਂ ਬਲੈਕ ਹੋ ਗਏ ਸੀ, ਮੈਂ ਕੱਢ ਲਏ, ਤੇ ਹੁਣ ਆਪਾਂ ਪਿਆਜ਼ ਦਾ ਛਿਲਕਾ ਜਿਹੜਾ ਉਸ ਚੀਜ਼ ਨੂੰ, ਇਹਨੂੰ ਤੁਸੀਂ ਲੋਹੇ ਦੀ ਕੜਾਹੀ ਦੇ ਵਿੱਚ ਕਰੋ ਤਾਂ ਜ਼ਿਆਦਾ ਬਿਹਤਰ ਹੈ ਨਾ, ਨਹੀਂ ਤੁਸੀਂ ਕਿਸੇ ਦੇ ਵਿੱਚ ਵੀ ਕਰ ਸਕਦੇ ਹੋ। ਮੇਰੇ ਕੋਲ ਲੋਹੇ ਦੀ ਕੜਾਹੀ ਛੋਟੀ ਨਹੀਂ ਹੈਗੀ, ਵੱਡੀ ਹੈ, ਇਸ ਲਈ ਮੈਂ ਤਵੇ ਦੇ ਉੱਪਰ ਹੀ ਇਹਨਾਂ ਨੂੰ ਹਨਾ ਬਲੈਕ ਕਰ ਰਹੀ ਸੀਗੀ, ਕਿਉਂਕਿ ਹੋਰ ਭਾਂਡੇ ਦੇ ਵਿੱਚ ਪਾਵਾਂਗੇ ਤਾਂ ਉਹ ਪਹਿਲਾਂ ਹੀ ਮੱਚ ਜੂਗਾ। ਇਹ ਭਾਂਡੇ ਦੇ ਨਾਲ ਮੇਰੇ ਨਾਲ ਪਰਸੋਂ ਕਾਰਵਾਈ ਹੋ ਚੁੱਕੀ ਹੈ, ਕਿਉਂਕਿ ਮੈਂ ਜਦੋਂ ਅਚਾਰ ਬਣਾਉਂਦੀ ਸੀ, ਮੈਂ ਤੇਲ ਪਾ ਕੇ ਕਾੜਨ ਲੱਗੀ ਤਾਂ ਇਹਨੂੰ ਸਾਰੇ ਨੂੰ ਹੀ ਅੱਗ ਲੱਗ ਗਈ ਸੀ। ਤੇ ਹੁਣ ਆਪਾਂ ਨੂੰ ਚਾਹੀਦਾ ਹੈਗਾ ਇੱਕ ਆਲੂ।
ਤੇ 2 ਪਿਆਜ਼ ਦੇ ਛਿਲਕੇ। ਪਿਆਜ਼ ਨਹੀਂ ਚਾਹੀਦੇ ਆਪਾਂ ਨੂੰ, ਛਿਲਕੇ ਹੀ ਚਾਹੀਦੇ ਨੇ, ਜਿਹੜੇ ਕਿ ਉੱਪਰ ਵਾਲੇ ਛਿਲਕੇ ਹੁੰਦੇ ਆ, ਹੈ ਨਾ। ਤੇ ਆਪਾਂ ਆਲੂ ਹੈ ਜਿਹੜੇ ਇਹਨੂੰ ਚੰਗੇ ਤਰੀਕੇ ਨਾਲ ਧੋ ਲਾਂਗੇ। ਜਿਹੜਾ ਆਲੂ ਹੈ ਨਾ, ਇਹ ਤੁਹਾਡੇ ਵਾਲਾਂ ਨੂੰ ਇੰਨਾ ਜ਼ਿਆਦਾ ਸਮੂਥ ਤੇ ਸਿਲਕੀ ਬਣਾ ਦਿੰਦਾ ਹੈਗਾ ਨਾ, ਤੁਸੀਂ ਹੈਰਾਨ ਰਹਿ ਜਾਓਗੇ ਜਦੋਂ ਤੁਸੀਂ ਇਸ ਚੀਜ਼ ਨੂੰ ਲਗਾ ਕੇ ਵਾਲਾਂ ਨੂੰ ਆਪਣੇ ਨੂੰ ਧੋਵੋਗੇ। ਹੁਣ ਆਪਣਾ ਪਿਆਜ਼, ਮੇਥੇ ਬਿਲਕੁਲ ਬਲੈਕ ਹੋ ਚੁੱਕੇ ਨੇ। ਥੋੜ੍ਹੀ ਜਿਹੀ ਆਪਣੇ ਇਹਦੇ ਵਿੱਚ ਪਾ ਲਈ ਕਲੌਂਜੀ। ਤੁਸੀਂ, ਹੈ ਨਾ, ਜਿੰਨੇ ਕੁ ਤੁਹਾਡੇ ਵਾਲ ਨੇ ਉਹਦੇ ਹਿਸਾਬ ਦੇ ਨਾਲ ਚੀਜ਼ ਨੂੰ ਕਰ ਲੈਣਾ ਹੈਗਾ। ਵੈਸੇ ਤਿੰਨ ਚਾਰ ਪਿਆਜ਼ਾਂ ਦੇ ਛਿਲਕੇ ਤੁਹਾਨੂੰ ਬਹੁਤ ਨੇਗੇ। 1.5 ਕੁ ਸਪੂਨ ਤੁਸੀਂ ਲੈ ਲੈਣਾ ਕਲੌਂਜੀ ਦਾ, 1.5 ਕੁ ਸਪੂਨ ਲੈ ਲੈਣਾ ਦੋ ਤੁਸੀਂ ਮੇਥਿਆਂ ਦੇ। ਤੇ ਤੁਹਾਡੇ ਕੋਲੇ ਆਂਵਲਾ ਪਾਊਡਰ ਜਾਂ ਤੁਹਾਡੇ ਕੋਲੇ ਕੋਈ ਆਪਣੇ ਜੇ ਹਰੇ ਆਂਵਲੇ ਹੈਗੇ ਨੇ, ਉਹ ਵੀ ਪੀਸ ਕੇ ਪਾ ਸਕਦੇ ਹੋ। ਨਹੀਂ ਤੁਸੀਂ ਇੱਦਾਂ ਦੇ ਸੁੱਕੇ ਹੋਏ ਆਂਵਲੇ ਤੁਹਾਨੂੰ ਮਾਰਕੀਟ ਦੇ ਵਿੱਚੋਂ ਮਿਲ ਜਾਣਗੇ, ਤੁਸੀਂ ਉਹ ਲੈ ਲੈਣੇ ਆ। ਤੇ ਆਪਾਂ ਅੱਧਾ ਕੁ ਚਮਚ ਪਾਵਾਂਗੇ ਲੌਂਗ, ਜਿਵੇਂ ਕਿ 20 ਕੁ ਲੌਂਗ ਲਾ ਲਓ ਤੁਸੀਂ। ਲੌਂਗ ਦੇ ਨਾਲ ਜਿਹੜੀ ਮਹਿੰਦੀ ਹੈ ਉਹਦਾ ਕਲਰ ਹੈ ਨਾ ਜਿਹੜਾ, ਉਹ ਲਾਲ ਦੀ ਜਗ੍ਹਾ ਬਲੈਕ ਹੁੰਦਾ, ਕਿਉਂਕਿ ਜਦੋਂ ਆਪਾਂ ਹੱਥਾਂ 'ਤੇ ਲਗਾਉਂਦੇ ਹਾਂ, ਉੱਪਰ ਲੌਂਗ ਦਾ ਤੇਲ ਲਗਾਉਂਦੇ ਹਾਂ, ਤਾਂ ਜਿਹੜਾ ਉਹਦਾ ਕਲਰ ਹੈ ਉਹ ਹੋਰ ਬਲੈਕ ਹੋਣ ਲੱਗ ਜਾਂਦਾ ਹੈਗਾ। ਇਸ ਤਰੀਕੇ ਨਾਲ ਤੁਹਾਡੇ ਵਾਲਾਂ ਨੂੰ ਵੀ ਬਲੈਕ ਕਲਰ ਦੇਣ ਲਈ ਇਹ ਬਹੁਤ ਹੀ ਜ਼ਿਆਦਾ ਨਾ ਫਾਇਦੇਮੰਦ ਹੈ। ਤੇ ਨਾਲੇ ਤੁਹਾਡੇ ਵਾਲਾਂ ਦੀ ਕੋਈ ਵੀ ਪ੍ਰੋਬਲਮ ਹੈ, ਜਿਵੇਂ ਵਾਲ ਡਿੱਗਦੇ ਹੈ, ਵਾਲ ਝੜਦੇ ਹੈ, ਵੱਧਦੇ ਨਹੀਂ ਹੈਗੇ, ਹੈ ਨਾ, ਜਾਂ ਸਿੱਕਰੀ ਵਗੈਰਾ, ਉਹ ਚੀਜ਼ਾਂ ਨੂੰ ਵੀ ਇਹ ਖਤਮ ਕਰੂਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਿਆ ਅੱਧਾ ਗਲਾਸ ਪਾਣੀ ਦਾ ਤੇ ਆਲੂ ਤੇ ਆਪਣੇ ਛਿਲਕੇ ਪਿਆਜ਼ ਦੇ ਜਿਹੜੇ ਨੇ ਉਹ ਪਾਤੇ ਆ। ਮਹਿੰਦੀ ਤੁਹਾਡੇ ਕੋਲ ਕੋਈ ਵੀ ਹੋਵੇ, ਹੈ ਨਾ। ਕੋਈ ਕਹੂਗਾ ਭੈਣੇ ਕਿਹੜੀ ਮਹਿੰਦੀ ਲਈ, ਕਾਵੇਰੀ ਲਈਏ, ਨੇਹਾ ਲਈਏ, ਜਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਮਹਿੰਦੀਆਂ ਨੇ, ਹੈ ਨਾ, ਕਾਫੀ ਆਉਂਦੀਆਂ ਨੇ, ਤੁਸੀਂ ਕੋਈ ਵੀ ਮਹਿੰਦੀ ਲੈ ਸਕਦੇ ਹੋਗੇ, ਹੈ ਨਾ। ਤਾਂ ਤੁਸੀਂ ਉਹਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਪਾਣੀ ਹੈ ਜਿਹੜਾ ਇਹਨੂੰ ਉਬਾਲ ਲਾਂਗੇ। ਤੇ ਇਹਦੇ ਵਿੱਚ ਮੈਂ ਪਾਇਆ 1 ਚਮਚ ਚਾਹ ਪੱਤੀ ਦਾ, ਕਿਉਂਕਿ ਉਹਦੇ ਨਾਲ ਇਹਦਾ ਕਲਰ ਵੀ ਹੋਰ ਆਏਗਾ ਤੇ ਤੁਹਾਡੇ ਵਾਲਾਂ ਨੂੰ ਸ਼ਾਈਨਿੰਗ ਤੇ ਸਮੂਥ ਬਣਾਉਣ ਵਾਸਤੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ ਤੇ ਲੰਬੇ ਵੀ ਹੋਣਗੇ, ਹੈ ਨਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਪਕਾ ਲਾਂਗੇ ਜਦੋਂ ਤੱਕ ਕਿ ਇਹ ਪਾਣੀ ਅੱਧਾ ਨਾ ਰਹਿ ਜੇ, ਹੈ ਨਾ। ਇਹ ਪਾਣੀ ਦਾ ਆਪਾਂ ਨੇ ਕੀ ਕਰਨਾ, ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਾਂਗੇ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣੀ। ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਕਰਨਾ ਤੇ ਇਸ ਨੂੰ ਇੱਕ ਵਾਰੀ ਜ਼ਰੂਰ ਅਪਲਾਈ ਕਰਕੇ ਦੇਖਣਾ ਤੇ ਮੈਨੂੰ ਦੱਸਣਾ ਕਿ ਤੁਹਾਨੂੰ ਇਸ ਦਾ ਰਿਜ਼ਲਟ ਕਿਵੇਂ ਮਿਲਿਆ। ਪਹਿਲਾਂ ਵੀ ਮੈਂ ਵੀਡੀਓ ਪਾਈ ਹੈਗੀ ਨਾ, ਉਹ ਵੀ ਬਹੁਤ ਪਸੰਦ ਕੀਤੀ ਹੈ, ਉਹਦਾ ਰਿਜ਼ਲਟ ਵੀ ਬਹੁਤ ਸੋਹਣਾ ਹੈ। ਤੇ ਇਸ ਚੀਜ਼ ਨੂੰ ਆਪਾਂ ਨੇ ਅਪਲਾਈ ਕਿਵੇਂ ਕਰਨਾ, ਕਿੰਨਾ ਟਾਈਮ ਰੱਖਣਾ, ਕੀ ਸਾਰਾ ਕੁਝ ਮੈਂ ਤੁਹਾਨੂੰ ਵੀਡੀਓ 'ਚ ਅੱਗੇ ਅੱਗੇ ਸਾਰਾ ਕੁਝ ਦੱਸੂੰਗੀ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਪਕਾ ਲੈਣਾ। ਪਕਾ ਕੇ ਹੁਣ ਜਦੋਂ ਅੱਧਾ ਹੋ ਗਿਆ, ਫਿਰ ਆਪਾਂ ਇਹਨੂੰ ਕਿਸੇ ਵੀ, ਹੈ ਨਾ, ਆਪਣੀ ਲਾ ਲਓ ਤੁਸੀਂ ਚਾਹ ਪੋਣੀ ਲੈ ਲਓ ਜਾਂ ਤੁਸੀਂ ਕਿਸੇ ਕੱਪੜੇ ਦੇ ਨਾਲ, ਕਿਸੇ ਵੀ ਚੀਜ਼ ਦੇ ਨਾਲ ਤੁਸੀਂ ਇਹਨੂੰ ਪੁਣ ਲੈਣਾ ਹੈਗਾ। ਕਿਵੇਂ ਪੁਣਾਂਗੇ, ਹੈ ਨਾ, ਕਿਉਂਕਿ ਕਈ ਭੈਣਾਂ ਕਹਿਣਗੇ ਵੀ ਭੈਣੇ ਜਦੋਂ ਆਪਾਂ ਇਹਨੂੰ ਪੁਣਾਂਗੇ, ਹੈ ਨਾ, ਇਹ ਮੱਚ ਨਾ ਜਾਵੇ, ਕੁਛ ਨਹੀਂ ਹੋ ਜਾਏ। ਇੱਦਾਂ ਕੁਛ ਨਹੀਂ ਹੁੰਦਾ, ਹੈ ਨਾ। ਚੰਗੇ ਤਰੀਕੇ ਦੇ ਨਾਲ ਇਹਨੂੰ ਹੁਣ ਭੁੰਨ ਲਿਆ। ਹੁਣ ਇਹ ਆਪਣਾ ਤਕਰੀਬਨ ਅੱਧਾ ਹੀ ਰਹਿ ਗਿਆ। ਹੁਣ ਆਪਾਂ ਇਹਨੂੰ ਉਤਾਰ ਲੈਂਦੇ ਹਾਂ ਨੀਚੇ। ਤੇ ਹੁਣ ਜਿਹੜੀ ਆਪਣੀ ਮਹਿੰਦੀ ਹੈ ਉਹਦਾ ਆਪਣੇ ਕੀ ਕਰਨਾ, ਕਿਉਂਕਿ ਮਹਿੰਦੀ ਆਪਾਂ ਲਗਾਵਾਂਗੇ ਤਾਂ ਉਹ ਲਾਲ ਜ਼ਿਆਦਾ ਵਾਲ ਕਰ ਦਿੰਦੀ ਹੈ। ਤੇ ਹੁਣ ਆਪਾਂ ਇਹਨੂੰ ਅਲੱਗ ਇੱਕ ਤਵੇ ਦੇ ਉੱਪਰ ਪਾ ਲਾਂਗੇ। ਤਵੇ ਦੇ ਉੱਪਰ ਪਾ ਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਭੁੰਨਾਂਗੇ, ਜਿਵੇਂ ਕਿ ਇਹ ਬਲੈਕ ਜਿਹੀ ਹੋ ਜੇ, ਬਲੈਕ ਜਿਹੀ, ਜਿਵੇਂ ਕਿ ਬਰਾਊਨ ਬਲੈਕ। ਇੱਦਾਂ ਜ਼ਿਆਦਾ ਸਾੜਨੀ ਵੀ ਨਹੀਂ, ਕਿਤੇ ਵਾਲ ਜ਼ਿਆਦਾ ਹੀ ਕਾਲੇ ਕਰ ਲਓ, ਹੈ ਨਾ, ਤੇ ਕਲਰ ਚੜ੍ਹੇ ਨਾ, ਫਿਰ ਤੁਸੀਂ ਮੈਨੂੰ ਕਹੋਗੇ ਵੀ ਭੈਣੇ ਇਹ ਤਾਂ ਸਾਨੂੰ ਕੋਈ ਫਾਇਦਾ ਨਹੀਂ ਹੋਇਆ, ਹੈ ਨਾ। ਇਸ ਤਰੀਕੇ ਦੇ ਨਾਲ ਤੁਸੀਂ ਨਾ ਇਹਨੂੰ ਹਲਕਾ ਜਿਹਾ ਜਿਵੇਂ ਬਲੈਕਨੈਸ ਜਿਹੀ ਦੇ ਲੈਣੀ ਹੈਗੀ। ਚੰਗੇ ਤਰੀਕੇ ਦੇ ਨਾਲ ਹਲਕੀ, ਬਿਲਕੁਲ ਹਲਕੀ ਫਲੇਮ 'ਤੇ ਇਹਨੂੰ ਕਰਨਾ, ਇਹ ਨਹੀਂ ਹੈਗਾ ਵੀ ਆਪਾਂ ਹਾਈ ਫਲੇਮ 'ਤੇ ਕਰ ਲੈਣਾ, ਹੈ ਨਾ।
ਹਲਕੀ ਫਲੇਮ ਤੇ ਕਰ ਲਓ ਤੇ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਭੁੰਨੀ ਜਾਣਾ ਹੈਗਾ। ਤੇ ਕਈ ਭੈਣ ਭਰਾ ਇੰਡੀਗੋ ਪਾਊਡਰ ਵਗੈਰਾ ਵੀ ਹੈ ਨਾ ਇਹਦੇ ਵਿੱਚ ਐਡ ਕਰਦੇ ਹੈਗੇ, ਤੁਸੀਂ ਉਹ ਕਰਨਾ ਤਾਂ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਕੋਈ ਜ਼ਰੂਰਤ ਵੀ ਨਹੀਂ, ਸਕਿੱਪ ਵੀ ਕਰ ਸਕਦੇ ਹੋਗੇ। ਦੇਖੋ, ਦੂਸਰੇ ਜਿਹੜੇ ਆਪਾਂ ਕਲਰ ਲਗਾਉਣੇ ਉਹਨਾਂ ਨਾਲੋਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ ਇਹ। ਤੇ ਹੁਣ ਆਪਾਂ ਜਿਹੜੇ ਆਪਣੇ ਆਲੂ ਤੇ ਪਿਆਜ਼ ਦੇ ਛਿਲਕੇ ਉਬਾਲੇ ਸੀਗੇ ਚਾਹ ਪੱਤੀ ਪਾ ਕੇ, ਉਹਨੂੰ ਆਪਾਂ ਪੁਣ ਲਾਂਗੇ। ਤੇ ਜਿਹੜਾ ਆਪਾਂ ਨੂੰ ਇਹ ਉੱਪਰਲਾ ਵੇਸਟ ਹੈ, ਇਹਦੀ ਕੋਈ ਜ਼ਰੂਰਤ ਨਹੀਂ, ਇਹਨੂੰ ਆਪਾਂ ਫੈਂਕ ਦਾਂਗੇ। ਚਾਹੇ ਤੁਸੀਂ ਆਪਣੀ ਬਾਡੀ ਵਗੈਰਾ ਤੇ ਹੈ ਨਾ ਸਕਰਬ ਵਾਂਗੂ ਨਹਾ ਵੀ ਲਓ ਤਾਂ ਵੀ ਵਧੀਆ ਹੈਗਾ ਇਹ। ਤੇ ਆਪਾਂ ਨੂੰ ਸਿਰਫ ਇਹਦਾ ਪਾਣੀ ਚਾਹੀਦਾ। ਹੁਣ ਆਪਾਂ ਅਗਲੀ ਚੀਜ਼ ਕੀ ਕਰਾਂਗੇ, ਜਿਹੜਾ ਕਿ ਆਪਾਂ ਨੇ ਆਂਵਲਾ, ਕਲੌਂਜੀ ਤੇ ਆਪਣੇ ਇਹ ਲੈਤੇ ਸੀਗੇ, ਇਹਨਾਂ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਪੀਸ ਲੈਣਾ, ਕਿਉਂਕਿ ਜਿਹੜੇ ਆਪਣੇ ਮੇਥੇ ਤੇ ਪਿਆਜ਼ ਦੇ ਛਿਲਕੇ ਭੁੰਨੇ ਸੀ, ਉਹ ਨੇ ਸਾਰਾ ਕੁਝ ਆਪਾਂ ਇਕੱਠਾ ਕਰਕੇ ਚਾਰੇ ਚੀਜ਼ਾਂ ਨੂੰ ਪੀਸ ਲਿਆ ਸੀਗਾ, ਕਿਉਂਕਿ ਪੀਸਾਂਗੇ ਨਹੀਂ ਤਾਂ ਆਪਾਂ ਤੋਂ ਚੰਗੇ ਤਰੀਕੇ ਨਾਲ ਪੇਸਟ ਨਹੀਂ ਬਣੂਗਾ।
ਹਾਂਜੀ, ਤੇ ਹੁਣ ਆਪਾਂ ਨੇ ਤਿਆਰੀ ਕਰ ਲਈ ਹੈਗੀ, ਪਰ ਮੈਂ ਕਿਹਾ ਬੋਲੀਆਂ ਤਾਂ ਬਾਅਦ ਚ ਬੋਲੂੰਗੀ।
ਤੇ ਆਓ ਹੁਣ ਆਪਾਂ ਤੁਹਾਨੂੰ ਦਿਖਾਉਣਾ ਵੀ ਇਹਨੂੰ ਤਿਆਰ ਕਰਕੇ ਆਪਣੇ ਲਗਾਉਣਾ ਕਿਵੇਂ ਹੈ। ਹੁਣ ਫਿਰ ਮੈਂ ਇੱਕ ਤਵੇ ਤੋਂ ਦੂਸਰੇ ਤਵੇ ਤੇ ਟ੍ਰਾਂਸਫਰ ਕਰ ਲਿਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੇਰੇ ਕੋਲ ਛੋਟਾ ਭਾਂਡਾ ਲੋਹੇ ਦਾ ਨਹੀਂ ਹੈਗਾ, ਹੈ ਨਾ। ਤਾਂ ਆਪਾਂ ਹੁਣ ਜਿਹੜੀ ਮਹਿੰਦੀ ਹੈ ਬਲੈਕ ਕੀਤੀ ਹੈ ਥੋੜ੍ਹੀ ਜਿਹੀ ਬਰਾਊਨ ਜਿਹੀ ਨਾ, ਉਹਨੂੰ ਆਪਾਂ ਨੇ ਪਾ ਲਿਆ। ਤੇ ਜਿਹੜਾ ਆਪਾਂ ਨੇ ਪਾਊਡਰ ਪੀਸਿਆ ਹੈਗਾ, ਇਹ ਆਪਣਾ ਪਾਊਡਰ ਫਿਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਕਲੌਂਜੀ, ਮੇਥੇ ਜਿਹੜੇ ਆਪਾਂ ਨੇ ਭੁੰਨੇ ਸੀ, ਪਿਆਜ਼ ਦੇ ਛਿਲਕੇ ਹੈਗੇ, ਤੇ ਇਹਨਾਂ ਨੂੰ ਆਪਾਂ ਨੇ ਤਿੰਨੇ ਚਾਰੇ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਪੀਸ ਲਿਆ। ਇੱਕ ਆਂਵਲੇ ਪੀਸੇ ਸੀ, ਜਿਹੜੇ ਤੁਹਾਡੇ ਕੋਲ ਪਾਊਡਰ ਹੈਗਾ ਤਾਂ ਤੁਸੀਂ ਇੱਦਾਂ ਹੀ ਇੱਕ ਚਮਚ ਪਾ ਲਓ। ਇਹ ਇੱਕ ਵਾਰ ਆਪਣੇ ਲਗਾਉਣ ਵਾਸਤੇ ਬਹੁਤ ਜ਼ਿਆਦਾ ਹੈਗੀ, ਮਤਲਬ ਕਿ ਪੂਰੀ ਹੈਗੀ ਹੈ ਨਾ, ਤੁਹਾਡੇ ਵਾਲ ਕਿੰਨੇ ਵੀ ਲੈਂਥੀ ਹੋਣ ਤੁਹਾਡੇ ਵਾਲਾਂ ਨੂੰ ਸਰ ਜੂਗਾ। ਹੁਣ ਜਿਹੜਾ ਆਪਣਾ ਪਾਣੀ ਆਪਣੇ ਬਣਾਇਆ ਸੀ ਉਹਨੂੰ ਆਪਾਂ ਪਾ ਪਾ ਕੇ ਇਹਨੂੰ ਚੰਗੇ ਤਰੀਕੇ ਨਾਲ ਇਹਦਾ ਪੇਸਟ ਬਣਾ ਲਾਂਗੇ। ਉਨਾ ਕੁ ਪੇਸਟ ਬਣਾ ਲੈਣਾ ਜਿੰਨਾ ਕਿ ਤੁਹਾਡੇ ਵਾਲਾਂ 'ਤੇ ਅਪਲਾਈ ਤੁਸੀਂ ਕਰਦੇ ਹੋ, ਹੈ ਨਾ। ਜਿਹੜੇ ਭੈਣ ਭਰਾ ਮਹਿੰਦੀ ਲਗਾਉਂਦੇ ਨੇ ਉਹਨਾਂ ਨੂੰ ਪਤਾ ਵੀ ਹੈ ਨਾ ਕਿੰਨਾ ਕੁ ਹੈ, ਜਿਵੇਂ ਕਿ ਇੱਕ ਆਪਣਾ ਪੇਸਟ ਜਿਹਾ ਹੁੰਦਾ, ਜਿਵੇਂ ਆਪਾਂ ਪਕੌੜਿਆਂ ਵਾਲਾ ਹੈ ਨਾ ਪੇਸਟ ਬਣਾਉਂਦੇ ਹਾਂ, ਉੱਦਾਂ ਦਾ ਪੇਸਟ ਜਿਹਾ ਬਣਾ ਲਓ ਤੁਸੀਂ। ਸਿੱਧੇ ਤਰੀਕੇ ਨਾਲ ਪੰਜਾਬੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਨਾ। ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ, ਕੋਈ ਵੀ ਗੱਠ ਵਗੈਰਾ ਨਹੀਂ ਹੈ ਨਾ ਇਹਦੇ ਵਿੱਚ ਰਹਿਣੀ ਚਾਹੀਦੀ। ਘੁਮਾਉਂਦੇ ਜਾਵਾਂਗੇ ਕਿ ਇੱਕ ਲੋਹੇ ਦਾ ਫਾਇਦਾ ਇਹ ਹੈ, ਕਿਉਂਕਿ ਜਦੋਂ ਆਪਾਂ ਲੋਹੇ ਦੇ ਉੱਪਰ ਕਿਸੇ ਵੀ ਚੀਜ਼ ਨੂੰ ਬਣਾਉਂਦੇ ਆ ਨਾ ਤਾਂ ਉਹਦਾ ਕਲਰ ਆਪਣੇ ਆਪ ਹੀ ਬਲੈਕ ਹੋਣ ਲੱਗ ਜਾਂਦਾ ਹੈਗਾ।
ਮੈਨੂੰ ਉਲਟੀ ਆ ਰਹੀ ਆ।
ਸਟੀਲ ਵਗੈਰਾ ਜਾਂ ਕਿਸੇ ਹੋਰ ਭਾਂਡੇ ਦੇ ਵਿੱਚ ਆਪਾਂ ਬਣਾਵਾਂਗੇ, ਉਹਦੇ ਨਾਲ ਬਲੈਕ ਜਿਹੜਾ ਕਲਰ ਹੈ ਉਹ ਨਹੀਂ ਆਉਂਦਾ। ਅਗਰ ਤੁਹਾਨੂੰ ਹੈ ਨਾ ਵੀ ਜਲਦੀ ਹੈ ਵੀ ਹਾਂ ਆਪਾਂ ਨੇ ਸਵੇਰੇ ਉਹ ਕਰਨਾ ਵੀ ਆਪਾਂ ਨੂੰ ਹੁਣੇ ਅਪਲਾਈ ਕਰਨਾ, ਤਾਂ ਤੁਸੀਂ ਇਹਨੂੰ ਐਟ ਏ ਟਾਈਮ we apply ਕਰ ਸਕਦੇ ਹੋਗੇ। ਅਦਰਵਾਈਜ਼ ਥੋੜ੍ਹਾ ਜਿਹਾ ਤੁਸੀਂ ਰੈਸਟ ਦੇਵੋਗੇ, ਤੁਹਾਨੂੰ ਦੱਸਦੇ ਹਾਂ ਕਿੰਨਾ ਟਾਈਮ।
ਹੂੰ।
ਅਤੇ ਅਗਲੀ ਚੀਜ਼ ਆਪਾਂ ਨੂੰ ਚਾਹੀਦੀ ਇੱਕ ਪਾਊਚ ਕੌਫੀ ਦਾ ਜਾਂ ਅੱਧਾ ਚਮਚ ਪਾਊਚ ਕੌਫੀ ਦਾ, ਹੈ ਨਾ। ਜ਼ਿਆਦਾ ਕੌਫੀ ਨਹੀਂ ਪਾਉਣੀ, ਕਿਉਂਕਿ ਜ਼ਿਆਦਾ ਕੌਫੀ ਨਾਲ ਤੁਹਾਡੇ ਵਾਲਾਂ ਨੂੰ ਥੋੜ੍ਹਾ ਜਿਹਾ ਖਰਾਬ ਜਿਹਾ ਕਰ ਦਿੰਦੀ ਹੈ ਇਹ। ਨਹੀਂ ਤੁਸੀਂ ਬਸ ਅੱਧਾ ਕੁ ਚਮਚ ਕੌਫੀ ਦਾ ਪਾ ਲੈਣਾ ਜਾਂ ਫਿਰ ਇੱਕ ਪਾਊਚ ਪਾ ਲਓ। ਹੁਣ ਆਪਾਂ ਚੰਗੇ ਤਰੀਕੇ ਨਾਲ ਕਰ ਦੇਣਾ ਇਹਨੂੰ ਮਿਕਸ।
ਇਹ ਕਾਫੀ ਕੀ ਕਰੂ ਨਾ, ਕਾਫੀ ਦਾ ਬਾਲ ਝਾੜ ਦਿੰਦੀ ਆ।
ਮਿਕਸ ਕਰਕੇ ਤੁਸੀਂ ਇਹਨੂੰ ਪੂਰੀ ਰਾਤ ਰੱਖੋ ਜਾਂ ਫਿਰ ਸਵੇਰੇ ਬਣਾ ਕੇ ਪੂਰਾ ਦਿਨ ਰੱਖੋ, 12 ਘੰਟੇ, 8 ਘੰਟੇ ਅਗਰ ਤੁਸੀਂ ਇਹਨੂੰ ਰੱਖ ਲਓ ਨਾ, ਤਾਂ ਤੁਸੀਂ ਐਂ ਲਾ ਲਓ ਵੀ ਸੋਨੇ 'ਤੇ ਸੁਹਾਗਾ ਹੋ ਜਾਊਗਾ।
ਮੈਂ ਪੜ੍ਹਿਆ।
ਅਦਰਵਾਈਜ਼ ਤੁਸੀਂ ਹੁਣੀ ਲਗਾਉਣੀ ਹੈ, ਜਿਵੇਂ ਕਿ ਆਪਾਂ ਬਣਾਈ ਹੈ ਵੀ ਹਾਂ ਐਸੇ ਟਾਈਮ ਹੀ ਲਗਾਉਣੀ ਹੈ, ਤਾਂ ਤੁਸੀਂ ਐਸੇ ਟਾਈਮ ਵੀ ਲਗਾ ਲੈਣਾ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰਨਾ ਤੇ ਫਿਰ ਮੈਨੂੰ ਦੱਸਣਾ ਵੀ ਤੁਹਾਨੂੰ ਇਸ ਚੀਜ਼ ਦਾ ਨਾ ਕਿੰਨਾ ਕੁ ਫਾਇਦਾ ਹੋਇਆ, ਕਿੰਨਾ ਕੁ ਨਹੀਂ। ਤੇ ਮੈਂ ਤੁਹਾਨੂੰ ਹਨਾ ਕਰਦੇ ਕਰਦੇ, ਕਿਉਂਕਿ ਵਾਲਾਂ ਤੇ ਤਾਂ ਮੈਂ ਹਜੇ ਨਹੀਂ ਲਗਾ ਸਕਦੀ ਸੀ, ਤੇ ਮੈਂ ਤੁਹਾਨੂੰ ਹੱਥ ਤੇ ਹੀ ਲਗਾ ਕੇ ਦਿਖਾਉਣ ਲੱਗੀ ਵੀ ਦੇਖੋ ਇਹਦਾ ਕਲਰ।
ਇਹ ਤਾਂ ਲਾਉਣ ਸਾਰੀ ਰੰਗ ਲੱਗ ਰਿਹਾ।
ਮੈਨੂੰ ਗੁੜੀਆ ਕਹਿੰਦੀ ਮੰਮਾ ਵੀ ਵਾਕਈ ਹੈ ਨਾ ਇਹਦਾ ਕਲਰ ਫਰਕ ਹੈਗਾ। ਤੇ ਆਪਾਂ ਹੁਣ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਇਹ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।